ਭਾਗਾਂ ਦੇ ਇਹ ਰੰਗ ਜੇ ਨਿਆਰੇ ਨਾ ਹੋਵਣ, ਭਾਗਾਂ ਦੇ ਰੰਗ ਜੇ ਨਿਆਰੇ ਨਾ ਹੋਵਣ, ਰਾਹੂ ਕੇਤੂ ਦੀ ਕੈਦ ਵਿੱਚ ਸਿਤਾਰੇ ਨਾ ਹੋਵਣ। ਇੱਕ ਦੂਜੇ ਦਾ ਸਾਥ ਹੀ ਜੀਣ ਦੀ ਆਸ ਹੁੰਦੀ, ਜੇ ਲੇਖਾਂ ਹੱਥੋਂ ਹਾਰੇ ਸਾਥ ਪਿਆਰੇ ਨਾ ਹੋਵਣ, ਜੇ ਲੇਖਾਂ ਹੱਥੋਂ ਹਾਰੇ ਸਾਥ ਪਿਆਰੇ ਨਾ ਹੋਵਣ। ਕਿਸਮਤ ਹੱਥੋਂ ਮੁੰਡੇ ਵੀ ਕਦੇ ਹਾਰੇ ਨਾ ਹੋਵਣ, ਕਿਸਮਤ ਹੱਥੋਂ ਮੁੰਡੇ ਵੀ ਕਦੇ ਹਾਰੇ ਨਾ ਹੋਵਣ, ਕੋਮਲ ਅੱਖੀਆਂ ਵਿੱਚ ਹੰਝੂ ਖਾਰੇ ਨਾ ਹੋਵਣ। ਇੱਕੋ ਜ਼ਿੰਦਗੀ ਏ, ਰੂਹ ਨਾਲ ਜਿਉਂ ਜਾਵਣ, ਰੀਝਾਂ ਚਾਅ ਵੀ ਜ਼ਿੰਦਗੀ ਤੋਂ ਜੇ ਵਾਰੇ ਨਾ ਹੋਵਣ, ਰੀਝਾਂ ਚਾਅ ਵੀ ਜ਼ਿੰਦਗੀ ਤੋਂ ਜੇ ਵਾਰੇ ਨਾ ਹੋਵਣ। ਕਾਲੀਆਂ ਰਾਤਾਂ ਦੇ ਵਿੱਚ ਕੇਵਲ ਤਾਰੇ ਨਾ ਹੋਵਣ, ਕਾਲੀਆਂ ਰਾਤਾਂ ਦੇ ਵਿੱਚ ਕੇਵਲ ਤਾਰੇ ਨਾ ਹੋਵਣ, ਤਕਦੀਰਾਂ ਵਾਲੇ ਲੇਖ ਵੀ ਤਾਂ ਭਾਰੇ ਨਾ ਹੋਵਣ। ਅੱਜ ਕੱਲ੍ਹ ਦੇ ਵਿੱਚ ਹੀ ਤਾਂ ਜ਼ਿੰਦਗੀ ਕੱਟੀ ਜਾਂਦੇ ਨੇ, ਅੱਜ ਕੱਲ੍ਹ ਦੇ ਵਿੱਚ ਹੀ ਤਾਂ ਜ਼ਿੰਦਗੀ ਕੱਟੀ ਜਾਂਦੇ ਨੇ, ਸਭ ਕੁਝ ਮਿਲੇ ਪਰਤੱਖ ਅਰਸ਼ ਲਾਰੇ ਨਾ ਹੋਵਣ, ਸਭ ਕੁਝ ਮਿਲੇ ਪਰਤੱਖ ਅਰਸ਼ ਲਾਰੇ ਨਾ।